ਅੱਲੇ ਤੋਂ ਹਲੇ ਤਾਂ ਨਹੀਂ ਕੱਖੇ ਨੇ ਥਲੇ ਇਹ ਥਲੇ ਚੋਤਾਲਾ ਸਾਹਿਬ ਅੱਜ ਫੇਰ ਬੈਠਨੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ ਅੱਜ ਦਾ ਕੀ ਮਸਲਾ ਹੈ ਹਾਂਜੀ ਵੇਖੋ ਆਂਦੇ ਆਂਦੇ ਕਾਬਲ ਦੇ ਜਮਿਆਂ ਨੂੰ ਨਿਤ ਮਹਿੰਮਾ ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾਂ ਦੇ ਉੱਤੇ ਸੁਰਦਨੀ ਹੈ ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗਰਦਾਸਪੁਰ ਦੀ ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 20-22 ਮੀਟਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਨੇ ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈਗਾ ਜੀ ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ ਜੀ ਉਹਨਾਂ ਕਹਿੰਦੇ ਸਾਨੂੰ ਐਪਲੀਕੇਸ਼ਨਾਂ ਦਿਓ ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਨੇ ਹਾਂ ਜੀ ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦੇ ਉੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ ਜੀ ਅਸੀਂ ਮੰਨ ਕੇ ਆਂ ਕਿ ਉੱਥੇ ਕੰਮ ਕਰੋ ਮੇਰਾ ਖਾਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ ਗਰਦਾਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕਿਓ ਪਾਸੇ ਛੱਡੀ ਉੱਥੇ ਕੰਮ ਕਰੀ ਜਾਓ ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਆ ਤੇ ਉਹਨਾਂ ਦਾ ਜਿਹੜੀਆਂ ਆ ਕੇ ਦੇ ਕਰਜ਼ਾ ਕਰ ਲੋ ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ 15-15000 ਰੁਪਿਆ ਕਿੱਲੇ ਦੇ ਉੱਤੇ ਇਹ ਖਰਚਾ ਆਉਂਦਾ ਉਹਨੂੰ ਪੈਸੇ ਬਣਾ ਮਿਲਣਾ ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ ਤਬਾਹੀ ਕਰਦੇ ਜੇ ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਆ ਦਬਾਅ ਪਾਉਂਦੇ ਜੇ ਇਹ ਠੀਕ ਨਹੀਂ ਗੇ ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐ ਲੱਗਦਾ ਡੀਸੀ ਆ ਆਈਐਸ ਅਫਸਰ ਆ ਇਹ ਗੱਲਬਾਤ ਕਰੇ ਤੇ ਭਗਵੰਤ ਮਾਨ ਦਾ ਇਹ ਗੱਲ ਕਰੇ ਸੈਕਟਰੀਆਂ ਸੈਕਟੇਟ ਦੇ ਵਿੱਚ ਨਿਵੇੜਾ ਕਿਉਂ ਨਹੀਂ ਹੋ ਸਕਦਾ ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ ਇਹਨਾਂ ਦੇ ਦਿਵਾਗ ਦੇ ਵਿੱਚ ਇਹਨਾਂ ਦੇ ਅੰਦਰ ਉਹੀ ਭੜਿਆ ਇਹ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਉਣਗੇ ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗਰਦਾਸਪੁਰ ਦੇ ਵਿੱਚ ਮਰੇ ਉਹ ਦਿਨ ਭਗਵੰਤ ਮਾਨ ਦੀ ਵੀ ਜਾਤ ਕੁੱਲੂਗੀ ਤੇ ਸਾਨੂੰ ਲੱਗਦਾ ਕਿ ਇਹ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ ਸਾਨੂੰ ਇਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਮੰਨ ਲਿੰਦੇ ਜੇ ਟੇਬਲਾਂ ਦੇ ਉੱਤੇ ਸਾਡੇ ਨਾਂ ਮੰਨਦੇ ਜੇ ਫਿਰ ਵਾਰ-ਵਾਰ ਫੋਰਸਾ ਤੁਹੋਂ ਚਾਰ ਦੇ ਜੇ ਤੁਸੀਂ ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ ਅਸੀਂ ਫੈਸਲਾ ਜ ਕੀਤਾ ਮਸ਼ੀਨਾਂ ਘੇਰ ਕੇ ਬੈਠੇ ਆ ਸਾਡਾ ਇਹ ਅਸੀਂ ਮੀਟਿੰਗਾਂ ਲਾਉਂਦੇ ਆ ਇਹੋ ਜਿਹਾ ਕੋਈ ਨਹੀਂ ਇਹ ਜਦੋਂ ਅਸੀਂ ਮਸ਼ੀਨ ਘੇਰੀ ਆ ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ ਉਹਨਾਂ ਜਿਹੜੇ ਮਸ਼ੀਨਾ ਮਚੀਂਦਾ ਨਹੀਂ ਛੱਡਾਂਗੇ ਕੀ ਲੱਗਦਾ ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ ਸਾਨੂੰ ਦਬਾਅ ਨਹੀਂ ਹੈ ਜੀ ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ ਪੰਜਾਬ ਸਰਕਾਰ ਦੇ ਨਾਲ ਗੱਲ ਕਰੇ ਉਹਨਾਂ ਸਟੇਟ ਚ ਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ ਕੀ ਡੈਮੋਕਰੇਸੀ ਆ ਕੀ ਲੋਕਤੰਤਰ ਆ ਵੀ ઠાੜਾਂ ਦੀਆਂ ઠાੜਾਂ ਤੁਸੀਂ ਪੁਲਿਸ ਆ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੇ ਪੁਲਿਸ ਨੂੰ ਕੋਈ ਕੰਮ ਨਹੀਂ ਕੇ ਇਹਨੇ ਹਾਈ ਕੋਰਟ ਜਾਣਾ ਕੇ ਇਹਨੇ ਕਚਹਿਰੀ ਚ ਜਾਣਾ ਕੇ ਥਾਣੇਦਾਰ ਦਾ ਕੇਸ ਆ ਕਿਤੇ ਮਰਡਰ ਹੋ ਗਿਆ ਉਧਰ ਜਾਣਾ ਇਹਨੂੰ ਸੌ ਸਿਆਪੇ ਰੋਜ਼ ਵਿਚਰਦੇ ਆ ਪਰ ਚੁੱਕ ਕੇ ਤੁਸੀਂ ਖੇਤਾਂ 'ਚ ਲਈ ਫਿਰਦੇ ਜੇ ਜੇ ਭਗਵੰਤ ਮਾਨ ਇਦਾਂ ਸਰਦਾ ਜੇਲਾ ਗਰਦਾਸਪੁਰ ਦਾ ਡੀਸੀ ਦਾ ਇਦਾਂ ਸਰਦਾ ਤੇ ਠੀਕ ਆ ਝੋਕ ਛਡੋ ਅਸੀਂ ਤੇ ਫੇਰ ਕਰਾਂ ਤੂੰ ਉੱਠ ਕੇ ਆ ਜਾ ਕਰਾਂਗੇ ਤੁਸੀਂ ਤਿਆਰ ਤੁਰ ਹੋ ਗਏ ਵਰਦੀਆਂ ਪਾ ਕੇ ਆਓ ਫੇਰ ਜੰਗ ਤੁਰ ਹੀ ਜਾਊਗੀ ਪਰ ਅਸੀਂ ਚਾਹੁੰਦੇ ਆਂ ਕਿ ਕੀਰਤੀ ਲੋਕ ਆ ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਭੜੋ ਜੋ ਟੇਬਲ ਤੇ ਗੱਲ ਕਰਦੇ ਜੀ ਤੇ ਅਸੀਂ ਜ਼ਮੀਨਾਂ ਛੱਡ ਦਾਂਗੇ ਜ਼ਮੀਨਾਂ ਖਾਲੀ ਕਰ ਦਾਂਗੇ ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ ਚ ਆਪਣਾ ਕੰਮ ਕੰਮ ਚਲਾ ਲਓ ਜਿਨਾ ਤੁਸੀਂ ਤੁਹਾਡਾ ਬਾੜ ਬਣ ਕੇ ਨਹੀਂ ਆਉਂਦਾ ਇਹ ਨਹੀਂ ਹੋਣਾ ਚਾਹੀਦਾ ਜਮੀਨਾਂ ਨਹੀਂ ਛੱਡਾਂਗੇ ਅੱਜ ਜਿਸਪਿੰਡ ਜਿਵੇਂ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ ਇੱਥੇ ਕੋ ਲਗਭਗ ਹੈਗੀ ਆ 25-30 ਏਕੜ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਜੀ ਤੇ ਉਹ ਲਗਾਤਾਰ ਜਿੰਨਾ ਚੁੱਕੇ ਹੈ ਉੱਥੇ ਕਰਦੇ ਨਹੀਂ ਤੁਸੀਂ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ 25-30 ਏਕੜ ਜ਼ਮੀਨ ਹੈ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ ਪੈਸੇ ਨੇ ਚੁੱਕੇ ਅੱਗੇ ਕੀਮਾ ਖੁੱਡੀ ਵੀ ਆ ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਚੁੱਕੇ ਘੱਟ ਮਿਲਦੇ ਜੀ ਸਾਡਾ ਰੌਲਾ ਹੀ ਹੋਆ ਇੱਥੇ ਤਾਂ ਗੱਲਾਂ ਬਹੁਤ ਖੁੱਲ ਕੇ ਹੋ ਚੁੱਕੀਆਂ ਜੀ ਪ੍ਰੈਸ ਮੀਡੀਆ ਜੀ ਵੀ ਚੱਲ ਗਿਆ ਓਕੇ ਪੀ ਉਹ ਰਿਵਾਰਡ ਜਾਂਦੇ ਰਿਵਾਰਡ ਕਰਾ ਦੇ ਤੂੰ ਐਪਲੀਕੇਸ਼ਨ ਦਿਓ ਜੀ ਮਹੀਨਾ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰਿਵਾਰਡ ਕਰਾਓ ਆਰਬਿਟ੍ਰੇਸ਼ਨ ਤੁਹਾਡਾ ਵਾ ਕਮਿਸ਼ਨ ਤੁਹਾਡਾ ਵਾ ਸਰਕਾਰ ਕਰਾ ਸਕਦੀ ਹੈ ਨਿਵੇੜਾ ਕਰਨਾ ਹੋਵੇ ਸਾਨੂੰ ਲੱਗਦਾ ਵੀ ਸਰਕਾਰ ਸੋਰੇਦ ਨਹੀਂ ਗਿਆ ਮਤਲਬ ਇਹਦੇ ਉੱਤੇ ਤੇ ਸਾਨੂੰ ਲੱਗਦਾ ਗਰਦਾਸਪੁਰ ਦੇ ਵਿੱਚ ਨਕਸਾਨ ਕਰਉਣ ਦੇ ਜਿਹੜੇ ਪਾਸੇ ਨੂੰ ਜਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਐ ਤੁਰੀ ਜੀ ਸਾਨੂੰ ਐ ਲੱਗਦਾ ਪਰ ਇੱਕੜ ਕੀ ਮੰਗੇ ਕਿਸਾਨਾਂ ਦੀ ਵੀ ਵੇਖੋ ਸਾਡੀ ਬੈਂਕ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਵਾਰਡ ਹੋਇਆ ਪਹਿਲਾਂ ਉਹਨਾਂ ਵਾੜਾਂ ਨੂੰ ਇਹਨਾਂ ਰੀਵਾਰਡ ਕਰਦਾ ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਸ ਕਰਦਾ ਥੱਲੇ ਲੈ ਜਾਂਦਾ ਉਹ 30 40 ਲੱਖ ਤੇ ਲੈ ਆ ਜੇ ਇਹਦੇ ਘਟਾਉਣੇ ਆ ਫੇਰ ਤੇ ਰੀਵਾਰਡ ਹੋ ਜਾਂਦਾ ਜੇ ਵਧਾਉਣੇ ਆ ਤੇ ਫੇਰ ਨਹੀਂ ਹੁੰਦਾ ਫੇਰ ਦੇਰੀ ਲੱਗਦੀ ਆ ਜੀ ਤਰੀਕਾ ਪੈਂਦੀ ਆ ਜੀ ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਸਰਦੌਜ ਕਿਹਾ ਸਾਡੇ ਕੋਲ ਜਿਹੜੀ ਦਲੀਲ ਆ ਉਹ ਦਲੀਲ ਦੇ ਉੱਤੇ ਅਸੀਂ ਬੈਠੇ ਆਈ ਜੀ ਬਾਰਡਰ ਰੇਂਜ ਦੇ ਨਾਲ ਵੀ ਨਾਲ ਡੀਸੀ ਵੀ ਬੈਠਾ ਅਸੀਂ ਬੈਠੇ ਆ ਡੀਸੀ ਦੇ ਨਾਲ ਇੱਥੇ ਵੀ ਬੈੰਦੇ ਰਹੇ ਆ ਪਰ ਇਹਨਾਂ ਨੇ ਕੋਈ ਵੀ ਇਹ ਤਾਂ ਕੋ ਦਾ ਸਾਰਥ ਘੱਲ ਨਹੀਂ ਕੱਢਿਆ ਤੇ ਕੀ ਇਹਨਾਂ ਦੀ ਮਨਛਾ ਵਾ ਉਹਦਾ ਸਾਨੂੰ ਪਤਾ ਨਹੀਂ ਲੇਦਾ ਸਾਰਥ ਘੱਲ ਕੱਢਣਾ ਜ਼ਮੀਨਾਂ ਤੋਂ ਪਾਸੇ ਹੋ ਜਾ ਕੇ ਖਾਲੀ ਕਰਦਾ ਆ ਆਦਾ ਕੰਮ ਚੱਲਦਾ ਧੰਨਵਾਦ